ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਲਈ। ਅੱਜ ਦੇ ਇਕੱਤੀ ਰਿਸ਼ਤੇ ਨੇ, ਰਿਸ਼ਤਿਆਂ ਦੇ ਨਾਲ ਨਾਲ ਇੱਕ ਚੀਜ਼ ਹੋਰ ਲੈ ਕੇ ਆਏ ਹਾਂ, ਉਹ ਹੁਣੀ ਨਾਲ ਹੀ ਦੱਸਦੇ ਹਾਂ ਆਪਾਂ। ਅਤੇ ਜਿਹਦੇ ਵਿੱਚੋਂ ਅੱਜ ਬਾਰਾਂ ਕਿੱਲੇ ਜ਼ਮੀਨ ਹੈ, ਦੋ ਭੈਣਾਂ ਨੇ, ਭਰਾ ਕੋਈ ਨਹੀਂ, ਸਕੇ ਭੈਣ ਭਰਾ ਦੀ ਐਡ ਹੈ। ਸੋ ਸਾਰੇ ਰਿਸ਼ਤੇ ਪਰਿਵਾਰ ਦੇ ਨੰਬਰਾਂ ਸਮੇਤ ਨੇ, ਇਕੱਤੀ ਦੇ ਇਕੱਤੀ ਰਿਸ਼ਤੇ। ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰੋ ਅਤੇ ਰਿਸ਼ਤਾ ਜੋੜਨ ਤੋਂ ਪਹਿਲਾਂ ਆਪਣੀ ਦੇਖ ਰੇਖ ਕਰਕੇ ਫਿਰ ਰਿਸ਼ਤਾ ਜੋੜੋ। ਅਤੇ ਜਿਹੜੇ ਅੱਜ ਦੀ ਲਿਸਟ ਹੈ, ਇਹਦੇ ਵਿੱਚੋਂ ਚੌਦਾਂ ਰਿਸ਼ਤੇ ਪੰਜਾਬ ਤੋਂ ਨੇ, ਹਾਂਗਕਾਂਗ ਤੋਂ ਇੱਕ ਰਿਸ਼ਤਾ, ਕੈਨੇਡਾ ਤੋਂ ਤੇਰ੍ਹਾਂ ਰਿਸ਼ਤੇ, ਨਿਊਜ਼ੀਲੈਂਡ ਤੋਂ ਇੱਕ ਰਿਸ਼ਤਾ ਅਤੇ ਦੁਬਈ ਤੋਂ ਦੋ ਰਿਸ਼ਤੇ। ਸੋ ਆਜੋ ਆਪਾਂ ਰਿਸ਼ ਲਿਸਟਾਂ ਦੇਖਦੇ ਹਾਂ। ਅਤੇ ਜਿਹੜੀ ਦੂਸਰੀ ਤੁਹਾਨੂੰ ਮੇਨ ਗੱਲ ਕਹਿ ਰਹੇ ਸੀਗੇ, ਉਹ ਇਹ ਹੈ ਕਿ ਯੂਟਿਊਬਰ ਸਰਦਾਰ ਦੇ ਨਾਂ ਦੇ ਉੱਤੇ ਆਪਾਂ ਦੂਸਰਾ ਚੈਨਲ ਜਿਹੜਾ ਓਪਨ ਕੀਤਾ ਹੈ, ਜਿਹਦੇ ਵਿੱਚ ਕਹਿ ਦਈਏ ਆਪਾਂ ਵਲੋਗਿੰਗ ਜਾਂ ਹੋਰ ਕੋਈ ਇਨਫੋਰਮੇਸ਼ਨ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਜੋ ਸਾਡਾ ਵਿਆਹ ਮੈਰਿਜ ਬਿਊਰੋ ਜਿਸ ਚੈਨਲ ਨੂੰ ਤੁਸੀਂ ਦੇਖ ਰਹੇ ਹੋ, ਇਹਦੇ ਉੱਤੇ ਸਿਰਫ ਰਿਸ਼ਤਿਆਂ ਦੀ ਲਿਸਟਾਂ ਪਾਇਆ ਕਰਾਂਗੇ ਅਤੇ ਦੂਸਰੇ ਯੂਟਿਊਬਰ ਸਰਦਾਰ ਦੇ ਉੱਤੇ ਆਪਾਂ ਪਰਸਨਲ ਲਾਈਫ ਬਾਰੇ ਜਾਂ ਕੋਈ ਵੀ ਚੀਜ਼, ਨਵੀਂ ਐਕਟੀਵਿਟੀ। ਸੋ ਜ਼ਿਆਦਾ ਟਾਈਮ ਬਰਬਾਦ ਨਾ ਕਰਦੇ ਹੋਏ ਆਪਾਂ ਜਿਹੜਾ ਹੈ ਪਹਿਲਾ ਰਿਸ਼ਤਾ ਜ਼ਿਲ੍ਹਾ ਫਰੀ ਫਿਰੋਜ਼ਪੁਰ ਤੋਂ ਹੈ ਅਤੇ ਉਹ ਜਿਹੜਾ ਚੈਨਲ ਤੁਹਾਨੂੰ ਦੱਸਿਆ, ਉਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਵੀਡੀਓ ਦੇਖਣ ਤੋਂ ਬਾਅਦ। ਨਾਮ ਸਿੰਘ, ਜ਼ਿਲ੍ਹਾ ਫਿਰੋਜ਼ਪੁਰ ਤੋਂ ਜਿਹੜਾ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀ ਐੱਸ ਸੀ ਨਰਸਿੰਗ ਦੀ ਕੀਤੀ ਹੋਈ ਹੈ। ਭੈਣ ਇਹ ਦੋ ਮੈਰਿਡ ਨੇ, ਭਰਾ ਕੋਈ ਨਹੀਂ। ਕੱਦ ਪੰਜ ਫੁੱਟ ਦਸ ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ ਉੱਨੀ ਸੌ ਪਚਾਨਵੇਂ ਦਾ ਜੀ ਮੁੰਡੇ ਦਾ। ਚਾਰ ਕਿੱਲੇ ਜ਼ਮੀਨ ਆ ਜੀ, ਪੈਸਟੀਸਾਈਡ ਅਤੇ ਫਰਟੀਲਾਈਜ਼ਰ ਦੀ ਸ਼ੋਪ ਹੈ ਅਤੇ ਕੁੜੀ ਨੇ ਘੱਟੋ ਘੱਟ ਗ੍ਰੈਜੂਏਸ਼ਨ ਕਰੀ ਹੋਵੇ, ਸਾਢੇ ਚਾਰ ਪੰਜ ਫੁੱਟ ਪੰਜ ਇੰਚ ਲਗਭਗ ਕੱਦ ਹੋਵੇ ਅਤੇ ਇਸ ਤੋਂ ਘੱਟ ਨਾ ਜਿਹੜਾ ਕੱਦ ਹੋਵੇ। ਅਤੇ ਕੁੜੀ ਦਾ ਮੁੰਡੇ ਦੇ ਪਰਿਵਾਰ ਦਾ ਨੰਬਰ ਲਾਲ ਪੱਟੀ ਦੇ ਵਿੱਚ ਨੜਿਨਵੇਂ ਵਾਲਾ ਜੀ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਸਕਰੀਨਸ਼ੋਟ ਲੈ ਲਿਆ ਕਰੋ ਜਾਂ ਵੀਡੀਓ ਨੂੰ ਰੋਕ ਕੇ ਜਿਹੜੀ ਰਿਸ਼ਤਾ ਨੋਟ ਕਰ ਲਿਆ ਕਰੋ ਅਤੇ ਪਰਿਵਾਰ ਦਾ ਨੰਬਰ 'ਤੇ ਗੱਲ ਬਿਲਕੁਲ ਲਾਸਟ 'ਤੇ ਸਾਰੀ ਵੀਡੀਓ ਦੇਖਣ ਤੋਂ ਬਾਅਦ ਕਰੋ, ਕਿਉਂਕਿ ਤੁਹਾਡੀ ਪਸੰਦ ਦਾ ਰਿਸ਼ਤਾ ਬਿਲਕੁਲ ਲਾਸਟ ਵਾਲਾ, ਪਹਿਲੇ ਨੰਬਰ ਵਾਲਾ, ਸੈਂਟਰ ਵਿੱਚ ਕੋਈ ਵੀ ਹੋ ਸਕਦਾ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਪਟਿਆਲਾ, ਨਾਭਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈ। ਭੈਣ ਇੱਕ, ਭਰਾ ਇੱਕ, ਕੱਦ ਪੰਜ ਫੁੱਟ ਛੇ ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ ਚੌਦਾਂ ਤਿੰਨ ਬਾਨਵੇਂ ਦਾ ਜੀ। ਕੰਮ ਦੁਬਈ ਡਰਾਈਵਰ ਹੈ ਜੀ ਮੁੰਡਾ, ਪੱਗ ਬੰਨ੍ਹਦਾ ਅਤੇ ਵੈਜੀਟੇਰੀਅਨ ਹੈ। ਕੁੜੀ ਨੋਰਮਲ ਪਰਿਵਾਰ ਤੋਂ ਹੋਵੇ, ਮੰਗ ਕੋਈ ਨਹੀਂ, ਨੇੜੇ ਤੇੜੇ ਦੇ ਏਰੀਏ ਦੇ ਫੋਨ, ਜਿਹੜੇ ਨੇੜੇ ਦੇ ਏਰੀਏ ਦੇ ਹੀ ਫੋਨ ਕਰਨ ਪਟਿਆਲਾ ਨਾਭਾ ਦੇ। ਅਤੇ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਦਿੱਤੇ ਹੋਏ ਨੇ ਜੀ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਕੌਰ ਕੁੜੀ ਦਾ ਰਿਸ਼ਤਾ ਹੈ, ਜ਼ਿਲ੍ਹਾ ਫਰੀਦਕੋਟ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਡਿਪਲੋਮਾ ਇਨ ਇਲੈਕਟ੍ਰੋਨਿਕ ਦਾ ਇੰਜੀਨੀਅਰਿੰਗ ਕੀਤੀ ਹੋਈ ਹੈ। ਭੈਣਾਂ ਦੋ ਮੈਰਿਡ ਨੇ, ਭਰਾ ਇੱਕ ਅਨਮੈਰਿਡ, ਕੱਦ ਪੰਜ ਫੁੱਟ ਇੱਕ ਇੰਚ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਡੇਟ ਆਫ ਬਰਥ ਛੱਬੀ ਅੱਠ ਨੜਿਨਵੇਂ ਦੀ ਹੈ ਜੀ। ਕੰਮ ਕੈਨੇਡਾ ਪੀ ਆਰ ਹੈ ਜੀ ਕੁੜੀ, manager manager in Tim Hortons. ਮੁੰਡਾ ਸਿੰਪਲ ਵਧੀਆ ਪਰਿਵਾਰ ਤੋਂ ਹੋਵੇ, ਪੱਚੀ ਤੋਂ ਤੀਹ ਸਾਲ ਦੀ ਜਿਹੜੀ ਮੁੰਡੇ ਦੀ ਉਮਰ ਹੋਵੇ, ਪੰਜ ਪੁਆਇੰਟ ਪੰਜ ਫੁੱਟ ਜਿਹੜਾ ਕੱਦ ਹੋਵੇ ਘੱਟੋ ਘੱਟ ਅਤੇ ਜ਼ਮੀਨ ਹੋਵੇ ਅਤੇ ਵੈਲ ਐਜੂਕੇਟਡ ਹੋਵੇ ਮੁੰਡਾ। ਅਤੇ ਕੈਨੇਡਾ ਜਾਂ ਯੂ ਐਸ ਏ ਨੂੰ ਪਹਿਲ ਹੈ। ਬਠਿੰ ਅਤੇ ਜਿਹੜਾ ਇੰਡੀਆ ਦੇ ਵਿੱਚ ਗੱਲ ਕਰੀ ਤਾਂ ਬਠਿੰਡਾ, ਮਾਨਸਾ, ਫਰੀਦਕੋਟ, ਲੁਧਿਆਣਾ ਨੂੰ ਜਿਹੜੀ ਪਹਿਲ ਹੈ, ਮੁੰਡਾ ਜਾਂ ਕੈਨੇਡਾ ਹੋਵੇ ਜਾਂ ਆਸਟ੍ਰੇ ਯੂ ਐਸ ਏ ਹੋਵੇ, ਸੋਰੀ।
ਕੁੜੀ ਦੇ ਪਰਿਵਾਰ ਦਾ ਨੰਬਰ ਹੇਠਾਂ ਰੈੱਡ ਪੱਟੀ 'ਚ ਦਿੱਤਾ ਹੋਇਆ ਜੀ, ਡਾਇਰੈਕਟ ਕੁੜੀ ਦੇ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਤੇ ਐਡ ਪਵਾਉਣ ਲਈ ਹੇਠਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਹੈ। ਅਗਲਾ ਰਿਸ਼ਤਾ ਹਾਂਗਕਾਂਗ ਤੋਂ ਹੈ ਜੀ। ਨਾਮ ਸਿੰਘ, ਅੰਮ੍ਰਿਤਧਾਰੀ ਹੈ ਜੀ ਮੁੰਡਾ, ਹਾਂਗਕਾਂਗ ਰਹਿੰਦਾ, ਪੜ੍ਹਾਈ B B A top university ਤੋਂ ਕੀਤੀ ਹੋਈ ਹੈ। ਭੈਣ ਇੱਕ ਅਨਮੈਰਿਡ, ਭਰਾ ਇੱਕ ਅਨਮੈਰਿਡ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ ਉੱਨੀ ਸੌ ਸਤਾਨਵੇਂ ਦਾ ਜੀ। ਕੰਮ ਹਾਂਗਕਾਂਗ ਐਨਲਿਸਟ ਤੇ ਵਧੀਆ ਜਿਹੜੀ ਤਨਖਾਹ ਹੈ ਤੇ ਜ਼ਮੀਨ ਆ ਭਾਈ ਇਹਨਾਂ ਕੋਲੇ। ਬਾਕੀ ਡਾਇਰੈਕਟ ਪਰਿਵਾਰ ਨਾਲ ਗੱਲ ਕਰ ਸਕਦੇ ਹੋ। ਤੇ ਕੁੜੀ ਹੈ ਜਿਹੜੀ ਅੰਮ੍ਰਿਤਧਾਰੀ ਹੋਵੇ, ਖਾਨਦਾਨੀ ਪਰਿਵਾਰ ਦੀ ਕੁੜੀ ਦਾ ਰਿਸ਼ਤਾ ਚਾਹੀਦਾ ਹੈ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ, ਦੂਸਰਾ ਨੰਬਰ WhatsApp ਵਾਲਾ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਆ ਜੀ ਅਗਲਾ ਰਿਸ਼ਤਾ। ਨਾਮ ਸਿੰਘ, ਜ਼ਿਲ੍ਹਾ ਬਰਨਾਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਪੀ ਪੀ ਐਸ ਨਾਭਾ ਤੋਂ ਕੀਤੀ ਹੋਈ ਆ, ਅਕਾਊਂਟਿੰਗ ਦਾ ਜਿਹੜਾ ਡਿਪਲੋਮਾ ਐਕਸਪੋਰਟ ਇਨ ਟ੍ਰੇਡਿੰਗ ਇਹ ਵੀ ਕੀਤਾ ਹੋਇਆ ਇਹਨਾਂ ਨੇ ਪੜ੍ਹਾਈ। ਤੇ ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਕੈਨੇਡਾ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਡੇਟ ਆਫ ਬਰਥ ਹੈ ਜਿਹੜੀ ਉੱਨੀ ਸੌ ਅਠਾਨਵੇਂ ਦੀ ਅਕਤੂਬਰ ਦੀ। ਤੇ ਮੁੰਡਾ ਜਿਹੜਾ ਕੈਨੇਡਾ ਵਰਕ ਪਰਮਿਟ 'ਤੇ ਹੈ, ਵਧੀਆ ਜੋਬ 'ਤੇ ਹੈ, ਮੁੰਡਾ ਦਸਤਾਰਧਾਰੀ ਹੈ, ਵੈਸ਼ਨੂੰ ਹੈ ਜੀ। ਤੇ ਪੰਜਾਬ ਦੇ ਵਿੱਚ ਪੇਂਡੂ ਤੇ ਸ਼ਹਿਰੀ ਜਾਇਦਾਦ ਹੈ ਤੇ ਬਾਕੀ ਪੜ੍ਹੇ ਲਿਖੇ ਚੰਗੇ ਪਰਿਵਾਰ ਦੀ ਕੈਨੇਡਾ ਰਹਿੰਦੀ ਕੁੜੀ ਦੀ। ਮਾਲਵੇ ਵਾਲੇ ਹੀ ਸੰਪਰਕ ਕਰਨ, ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਤੇ ਐਡ ਪਵਾਉਣ ਲਈ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਹੈ। ਇਹ ਮੈਂ ਤਾਂ ਕਹਿੰਦਾ ਕਿਉਂਕਿ ਬਹੁਤ ਲੋਕ ਫੋਨ ਲਾਉਂਦੇ ਆ, ਇਹਨੂੰ ਚੀਜ਼ ਨੂੰ ਸਮਝ ਕੇ ਮੈਸੇਜ ਕਰਿਆ ਕਰੋ ਜੀ WhatsApp 'ਤੇ ਸਾਨੂੰ, ਫਿਰ ਉਸ ਤੋਂ ਬਾਅਦ ਜਿਹੜਾ ਦੇਖਿਆ ਕਰੋ ਡਿਟੇਲ ਵਗੈਰਾ। ਅਗਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਜੀ। ਨਾਮ ਕੌਰ, ਪਤਾ ਜ਼ਿਲ੍ਹਾ ਪਟਿਆਲਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਬਿਊਟੀ ਪਾਰਲਰ ਦਾ ਜਿਹੜਾ ਕੋਰਸ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਇੱਕ, ਕੱਦ ਪੰਜ ਫੁੱਟ ਤਿੰਨ ਇੰਚ, ਕਾਸਟ ਨਾਈ ਸਿੱਖ, ਗੋਤ ਭੁੱਲਰ, ਡੇਟ ਆਫ ਬਰਥ ਚੌਦਾਂ ਨੌ ਅਠਾਨਵੇਂ ਦੀ, ਕੁੜੀ ਡਿਵੋਰਸਡ ਹੈ। ਤੇ ਮੁੰਡਾ ਗੌਰਮੈਂਟ ਜੋਬ 'ਤੇ ਹੋਵੇ ਜਾਂ ਆਪਣਾ ਕੰਮ ਹੋਵੇ, ਨਸ਼ੇ ਤੋਂ ਰਹਿਤ ਹੋਵੇ ਮੁੰਡਾ, ਖਾਸ ਜਾਣਕਾਰੀ। ਤੇ ਸੌ ਕਿਲੋਮੀਟਰ ਏਰੀਏ ਦੇ ਵਿੱਚ ਹੀ ਹੋਵੇ, ਐਮ ਬੀ ਮਾਫ। ਮੈਰਿਜ ਬਿਊਰੋ ਵਾਲੇ ਭਾਈ ਇਹਨਾਂ ਨੂੰ ਫੋਨ ਨਾ ਕਰਿਓ। ਤੇ ਬਾਕੀ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਜ਼ਿਲ੍ਹਾ ਪਟਿਆਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਭੈਣ ਇੱਕ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਨਾਈ ਸਿੱਖ, ਗੋਤ ਭੁੱਲਰ, ਡੇਟ ਆਫ ਬਰਥ ਚਾਰ ਛੇ ਸਤਾਨਵੇਂ ਦਾ ਜੀ। ਇਹ ਸਕੇ ਭੈਣ ਭਰਾ ਨੇ ਸ਼ਾਇਦ। ਤੇ ਇਲੈਕਟ੍ਰੋਨਿਕਸ ਦਾ ਆਪਣਾ ਕੰਮ, ਸਰਵਿਸ ਤੇ ਰਿਪੇਅਰ ਦਾ, ਜਿਵੇਂ ਕਿ ਏ ਸੀ ਮਸ਼ੀਨ, ਗੀਜ਼ਰ, ਆਰ ਓ ਆਦਿ ਆਪਣਾ ਖੁਦ ਦਾ ਕੰਮ ਕਾਰ ਹੈ ਜੀ। ਤੇ ਕੁੜੀ ਗੌਰਮੈਂਟ ਜੋਬ 'ਤੇ ਜਾਂ ਸਿਲਾਈ ਦਾ ਪੂਰਾ ਕੰਮ ਜਾਣਦੀ ਹੋਵੇ, ਐਮ ਬੀ ਮਾਫ। ਮੈਰਿਜ ਬਿਊਰੋ ਵਾਲੇ ਫੋਨ ਇਹਨਾਂ ਨੂੰ ਨਾ ਕਰਿਓ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਤੇ ਕਾਹਲੀ ਦੇ ਵਿੱਚ ਰਿਸ਼ਤੇ ਆਪਾਂ ਇਸ ਕਰਕੇ ਬੋਲਦੇ ਹਾਂ ਕਿ ਤੁਸੀਂ ਸਾਰੀ ਵੀਡੀਓ ਨੂੰ ਲਾਸਟ ਤੱਕ ਦੇਖੋ। ਨਾਮ ਸਿੰਘ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ ਜੀ, ਪੜ੍ਹਾਈ ਬੀ ਏ ਗ੍ਰੈਜੂਏਸ਼ਨ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ, ਪੰਜ ਫੁੱਟ ਗਿਆਰਾਂ ਇੰਚ ਕੱਦ ਹੈ, ਕਾਸਟ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ ਪੰਦਰਾਂ ਬਾਰਾਂ ਨੱਬੇ ਦੀ ਹੈ ਜੀ। ਕੰਮ ਕੈਨੇਡਾ ਪੀ ਆਰ ਹੈ ਜੀ, ਟਰੱਕ ਡਰਾਈਵਰ ਆ ਮੁੰਡਾ, ਫਾਦਰ ਸਾਹਿਬ ਜਿਹੜੇ ਗੌਰਮੈਂਟ ਜੋਬ ਤੋਂ ਰਿਟਾਇਰਡ ਨੇ। ਕੁੜੀ ਦੀ ਉਮਰ ਸਤਾਈ ਸਾਲ ਤੋਂ ਉੱਪਰ ਨਾ ਹੋਵੇ।
ਪਰਿਵਾਰ ਦਾ ਨੰਬਰ ਲਾਲ ਪੱਟੀ ਦੇ ਵਿੱਚ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਆ ਜੀ ਅਗਲਾ ਰਿਸ਼ਤਾ। ਨਾਮ ਸਿੰਘ, ਉੱਤਰਾਖੰਡ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਐਲ ਐਲ ਬੀ ਕੀਤੀ ਹੋਈ ਹੈ। ਭੈਣ ਇੱਕ ਫਗਵਾੜਾ ਦੇ ਵਿੱਚ ਵਿਆਹੀ ਹੋਈ ਹੈ, ਆਪ ਖੁਦ ਉੱਤਰ ਪ੍ਰਦੇਸ਼ ਦੇ ਵਿੱਚ ਰਹਿੰਦੇ ਆ। ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ, ਪੰਜ ਫੁੱਟ ਨੌ ਇੰਚ ਕੱਦ ਹੈ, ਕਾਸਟ ਰਾਮਗੜੀਆ, ਗੋਤ ਸਹੋਤਾ, ਡੇਟ ਆਫ ਬਰਥ ਛੇ ਤਿੰਨ ਪਚਾਨਵੇਂ ਦਾ ਜੀ। ਕੰਮ ਹਾਈ ਕੋਰਟ ਦੇ ਵਿੱਚ ਵਕਾਲਤ ਅਤੇ ਆਰਾ ਮਿੱਲ ਆਪਣਾ, ਅਤੇ ਕੁੜੀ ਪੜ੍ਹੀ ਲਿਖੀ ਘਰੇਲੂ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਵੀ ਇੰਡੀਆ ਤੋਂ ਆ ਜੀ। ਨਾਮ ਸਿੰਘ, ਪਤਾ ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਮਨੀਲਾ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ ਉੱਨੀ ਸੌ ਬਾਨਵੇਂ ਦੀ ਹੈ ਜੀ ਅਤੇ ਚਾਰ ਕਿੱਲੇ ਮੁੰਡੇ ਨੂੰ ਜ਼ਮੀਨ ਹੈ, ਖੇਤੀਬਾੜੀ ਕਰਦੇ ਨੇ ਅਤੇ ਸਾਰੇ ਸੰਦ ਸੰਦੇੜਾ ਜਿਹੜਾ ਆਪਣਾ ਜ਼ਿਮੀਂਦਾਰਾਂ ਦੇ ਹੁੰਦਾ ਉਹ ਪੂਰਾ ਹੈਗਾ। ਆਪਣਾ ਫਾਈਨਾਂਸ ਦਾ ਇਹਨਾਂ ਦਾ ਖੁਦ ਦਾ ਕੰਮ ਹੈ ਜੀ ਅਤੇ ਘਰੇਲੂ ਕੁੜੀ ਦਾ ਇਹਨਾਂ ਨੂੰ ਰਿਸ਼ਤਾ ਚਾਹੀਦਾ ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਕੌਰ ਮੰਗਲੀਕ ਆ ਜੀ ਕੁੜੀ, ਉੱਤਰ ਪ੍ਰਦੇਸ਼ ਯੂਪੀ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਐਮ ਕੌਮ ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਹੈ, ਭਰਾ ਇੱਕ ਅਨਮੈਰਿਡ ਯੂ ਐਸ ਏ, ਕੱਦ ਪੰਜ ਫੁੱਟ ਇੱਕ ਇੰਚ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਡੇਟ ਆਫ ਬਰਥ ਉੱਨੀ ਸੌ ਪਚਾਨਵੇਂ ਦਾ ਜੀ। ਕੁੜੀ ਕੰਟਰੈਕਟ ਮੈਰਿਜ ਤੋਂ ਜਿਹੜੀ ਡਿਵੋਰਸਡ ਹੈ, ਪੇਪਰ ਮੈਰਿਜ ਕਹਿ ਦਈਏ ਆਪਾਂ। ਮੁੰਡਾ ਐਨ ਆਰ ਆਈ ਹੋਵੇ, ਵੈਲ ਐਜੂਕੇਟਡ ਹੋਵੇ ਅਤੇ ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈ। ਭੈਣਾਂ ਦੋ ਮੈਰਿਡ ਨੇ, ਭਰਾ ਇੱਕ ਮੈਰਿਡ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਗੋਤ ਖੱਟਰਾ, ਡੇਟ ਆਫ ਬਰਥ ਬਾਈ ਚਾਰ ਉਨਾਸੀ ਦਾ ਜੀ। ਹੁਣ ਦੋ ਸਾਲ ਤੋਂ ਕੈਨੇਡਾ ਦੇ ਵਿੱਚ ਫਾਰਮਿੰਗ ਦਾ ਜਿਹੜਾ ਕੰਮ ਕਰਦਾ, ਇੰਡੀਆ ਦੇ ਵਿੱਚ ਹਾਈਡ੍ਰੋਲਿਕ ਮਕੈਨਿਕ ਦਾ ਕੰਮ ਸੀ। ਡਿਵੋਰਸਡ ਹੈ ਜੀ, ਦੋ ਬੱਚੇ ਨੇ, ਇੱਕ ਚੌਦਾਂ ਸਾਲ ਅਤੇ ਇੱਕ ਸੱਤ ਸਾਲ, ਅਤੇ ਕੁੜੀ ਘਰ ਸੰਭਾਲਣ ਵਾਲੀ ਹੋਵੇ ਅਤੇ ਮਿਲਣਸਾਰ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਵਟਸਐਪ ਨੰਬਰ ਹੈ ਜੀ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ। ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ। ਭੈਣਾਂ ਕੋਈ ਨਹੀਂ, ਭਰਾ ਤਿੰਨ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਗੋਤ ਬੈਂਸ, ਡੇਟ ਆਫ ਬਰਥ ਉੱਨੀ ਦਸ ਤਰਾਨਵੇਂ ਦਾ ਜੀ। ਕੰਮ ਕੈਨੇਡਾ ਵਰਕ ਪਰਮਿਟ 'ਤੇ ਹੈ, ਬਰੈਂਪਟਨ ਦੇ ਵਿੱਚ ਟੈਟੂ ਆਰਟਿਸਟ ਹੈ ਅਤੇ ਕੁੜੀ ਜਿਹੜੀ ਕੈਨੇਡਾ ਪੀ ਆਰ ਹੋਵੇ, ਕੋਈ ਮੰਗ ਨਹੀਂ ਇਹਨਾਂ ਦੀ। ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਸਕਰੀਨ ਦੇ ਹੇਠ ਉੱਪਰ ਹੇਠਾਂ ਲਾਲ ਪੱਟੀ 'ਚ ਦਿੱਤੇ ਹੋਏ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਫਰੀਦਕੋਟ, ਜ਼ਿਲ੍ਹਾ ਫਰੀਦਕੋਟ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਕੈਨੇਡਾ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ ਚਾਰ ਬਾਰਾਂ ਸਤਾਨਵੇਂ ਦੀ। ਪੰਜ ਕਿੱਲੇ ਜ਼ਮੀਨ ਹੈ ਜੀ। ਮੁੰਡਾ ਆਰਮੀ ਦੇ ਵਿੱਚ ਆ, ਫੌਜੀ ਹੈ ਅਤੇ ਕੁੜੀ ਗ੍ਰੈਜੂਏਸ਼ਨ ਕੀਤੀ ਹੋਵੇ ਕੁੜੀ ਨੇ, ਗੌਰਮੈਂਟ ਜੋਬ 'ਤੇ ਹੋਵੇ। ਫਰੀਦਕੋਟ, ਮੋਗਾ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ ਇਹ ਜ਼ਿਲ੍ਹਿਆਂ ਨੂੰ ਪਹਿਲ ਹੈ, ਇੱਥੋਂ ਦੇ ਹੀ ਇਹਨਾਂ ਨੂੰ ਜਿਹੜੇ ਭਾਈ ਫੋਨ ਵਗੈਰਾ ਕਰਨ। ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਜੋ ਪਰਿਵਾਰ ਲਿਖਾਉਂਦਾ ਉਹਦੇ 'ਤੇ ਧਿਆਨ ਦੇ ਕੇ ਫੇਰ ਹੀ ਫੋਨ ਕਰਿਆ ਕਰੋ, ਜੋ ਉਹਨਾਂ ਦੀ ਡਿਮਾਂਡ ਹੁੰਦੀ ਹੈ। ਨਾਮ ਸਿੰਘ, ਜ਼ਿਲ੍ਹਾ ਬਰਨਾਲਾ ਤੋਂ ਮੁੰਡਾ ਬਿਲੋਂਗ ਕਰਦਾ ਜੀ।
ਪੜ੍ਹਾਈ B A, B Ed, M A Punjabi ਦੀ ਕੀਤੀ ਹੋਈ ਹੈ। ਭੈਣ ਇੱਕ ਅਨਮੈਰਿਡ, ਭਰਾ ਕੋਈ ਨਹੀਂ। ਕੱਦ ਛੇ ਫੁੱਟ, ਕਾਸਟ ਜੱਟ ਸਿੱਖ, ਗੋਤ ਬੁੱਟਰ, ਡੇਟ ਆਫ ਬਰਥ ਨੌ ਉੱਨੀ ਸੌ ਬਾਨਵੇਂ ਦੀ ਹੈ ਜੀ। ਕੰਮ ਸਾਢੇ ਚਾਰ ਕਿੱਲੇ ਜ਼ਮੀਨ ਆ ਜੀ ਮੁੰਡੇ ਨੂੰ। ਕੁੜੀ ਦੀ B Ed, M A, M S C ਜਾਂ ਹੋਰ ਕੋਈ ਮਾਸਟਰ ਡਿਗਰੀ ਕਰੀ ਹੋਵੇ। ਪੰਜਾਹ ਤੋਂ ਸੱਠ ਕਿਲੋਮੀਟਰ ਦੇ ਅੰਦਰ ਦੇ ਹੀ ਇਹਨਾਂ ਨੂੰ ਜਿਹੜੇ ਫੋਨ ਕਰਨ। ਐਮ ਬੀ ਮਾਫ, marriage bureau ਵਾਲੇ ਭਾਈ ਫੋਨ ਨਾ ਲਾਇਓ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ ਸ਼ਹਿਰ ਤੋਂ ਜਿਹੜਾ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਬੀ ਐਸ ਸੀ ਨਰਸਿੰਗ ਕੀਤੀ ਹੋਈ ਹੈ। ਭੈਣ ਕੋਈ, ਭਰਾ ਕੋਈ ਨਹੀਂ, ਇਕੱਲੇ ਇਕੱਲਾ ਮੁੰਡਾ ਹੈ। ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਰਾਜਪੂਤ ਘੁਮਿਆਰ ਹੈ ਜੀ। ਉਮਰ ਜਿਹੜੀ ਨੌ, ਡੇਟ ਆਫ ਬਰਥ ਨੌ ਉੱਨੀ ਸੌ ਬਾਨਵੇਂ ਦੀ ਹੈ। Second officer in merchant navy ਦੇ ਵਿੱਚ ਹੈ ਜੀ। ਮੁੰਡਾ ਸਰਦਾਰ ਹੈ। Well educated girl in same caste ਦੇ ਵਿੱਚ ਚਾਹੀਦੀ ਹੈ, ਰਾਜਪੂਤ ਘੁਮਿਆਰ ਦੇ ਵਿੱਚ। ਅਤੇ ਅੰਮ੍ਰਿਤਸਰ ਅਤੇ ਤਰਨਤਾਰਨ ਏਰੀਏ ਨੂੰ ਜਿਹੜੀ ਪਹਿਲ ਹੈ, ਇੱਥੋਂ ਦੇ ਲੋਕ ਹੀ ਇਹਨਾਂ ਨੂੰ ਭਾਈ ਫੋਨ ਕਰਿਓ। ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਦੁਬਈ ਤੋਂ ਹੈ ਜੀ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਅੱਜ ਇਕੱਤੀ ਰਿਸ਼ਤੇ ਨੇ ਅਤੇ ਬਿਲਕੁਲ ਲਾਸਟ ਤੱਕ ਦਾ ਵੀ ਤੁਹਾਡੇ ਪਸੰਦ ਦਾ ਰਿਸ਼ਤਾ ਹੋ ਸਕਦਾ। ਨਾਮ ਸਿੰਘ, ਜ਼ਿਲ੍ਹਾ ਤਰਨਤਾਰਨ ਤੋਂ, ਪਤਾ ਤਰਨਤਾਰਨ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ। ਭੈਣ ਦੋ ਨੇ, ਇੱਕ ਮੈਰਿਡ ਹੈ, ਭਰਾ ਦੋ ਨੇ, ਇੱਕ ਮੈਰਿਡ ਹੈ। ਕੱਦ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ ਉੱਨੀ ਸੌ ਪਚਾਨਵੇਂ ਦਾ ਜੀ। ਕੰਮ ਦੁਬਈ ਦੇ ਵਿੱਚ ਹੈ, ਟਰੱਕ ਡਰਾਈਵਰ ਹੈ ਜੀ ਮੁੰਡਾ। ਕੁੜੀ ਸੋਹਣੀ ਅਤੇ ਘਰੇਲੂ ਕੁੜੀ ਦਾ ਜਿਹੜਾ ਰਿਸ਼ਤਾ, ਸੋਹਣੀ ਹੋਵੇ ਅਤੇ ਘਰੇਲੂ ਕੁੜੀ ਦਾ ਜਿਹੜਾ ਰਿਸ਼ਤਾ ਇਹਨਾਂ ਨੂੰ ਚਾਹੀਦਾ ਹੈ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਕੌਰ, ਪਤਾ ਮੱਖੂ ਜੀਰਾ ਤੋਂ ਜਿਹੜੀ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਪਲੱਸ ਟੂ ਨਾਨ ਮੈਡੀਕਲ ਨਾਲ ਕੀਤੀ ਹੋਈ ਹੈ ਇੰਡੀਆ ਤੋਂ, ਡਿਪਲੋਮਾ ਇਨ ਪੈਟਰੋਲੀਅਮ ਦਾ ਕੈਨੇਡਾ ਤੋਂ ਕੀਤਾ ਹੋਇਆ ਕੁੜੀ ਨੇ। ਭੈਣ ਇੱਕ ਹੈ, ਭਰਾ ਕੋਈ ਨਹੀਂ। ਇਹ ਰਿਸ਼ਤੇ ਦੀ ਆਪਾਂ ਜਿਹੜੀ ਸਟਾਰਟਿੰਗ 'ਤੇ ਗੱਲ ਕੀਤੀ ਸੀ। ਕੱਦ ਪੰਜ ਫੁੱਟ ਨੌ ਇੰਚ ਹੈ ਜੀ, ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ ਸੱਤ ਸੱਤ ਨੜਿਨਵੇਂ ਦਾ। ਕੰਮ ਕੈਨੇਡਾ ਪੀ ਆਰ ਹੈ ਜੀ ਕੁੜੀ। ਬਾਰਾਂ ਕਿੱਲੇ ਜ਼ਮੀਨ ਹੈ ਕੁੜੀ ਕੋਲ, ਮਤਲਬ ਦੋਨੇ ਭੈਣਾਂ ਕੋਲ, ਅਤੇ ਕੈਨੇਡਾ ਪੀ ਆਰ ਹੈ ਕੁੜੀ। ਮੁੰਡਾ ਸੋਹਣਾ ਅਤੇ ਕੱਦ ਲੰਮਾ ਹੋਵੇ, ਵੀਹ ਕਿੱਲੇ ਮੁੰਡੇ ਨੂੰ ਘੱਟੋ ਘੱਟ ਜ਼ਮੀਨ ਹੋਵੇ ਜੀ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਕੌਰ, ਅੰਮ੍ਰਿਤਧਾਰੀ ਹੈ ਜੀ ਕੁੜੀ, ਮੰਡੀ ਡੱਬਵਾਲੀ ਹਰਿਆਣਾ ਤੋਂ ਜਿਹੜੀ ਕੁੜੀ ਬਿਲੋਂਗ ਕਰਦੀ ਹੈ। ਪਲੱਸ ਟੂ ਕੀਤੀ ਹੋਈ ਹੈ, ਬਿਜ਼ਨਸ ਮਾਰਕੀਟਿੰਗ ਦੀ ਜਿਹੜੀ ਕੈਨੇਡਾ ਤੋਂ ਕੀਤੀ ਹੋਈ ਹੈਗੀ ਪੜ੍ਹਾਈ। ਅਤੇ ਭੈਣ ਕੋਈ ਨਹੀਂ, ਭਰਾ ਇੱਕ, ਕੱਦ ਪੰਜ ਫੁੱਟ ਚਾਰ ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ ਛੇ ਗਿਆਰਾਂ ਨੜਿਨਵੇਂ ਦਾ ਜੀ। ਕੰਮ ਕੈਨੇਡਾ ਵਰਕ ਪਰਮਿਟ 'ਤੇ ਹੈ ਕੁੜੀ ਬਰੈਂਪਟਨ ਦੇ ਵਿੱਚ। ਅਤੇ ਮੁੰਡਾ ਗੁਰਸਿੱਖ ਹੋਵੇ, ਕੈਨੇਡਾ ਹੋਵੇ, ਦਸ ਤੋਂ ਪੰਦਰਾਂ ਕਿੱਲੇ ਜਿਹੜੀ ਜ਼ਮੀਨ ਹੋਵੇ ਜਾਂ ਇਸ ਤੋਂ ਪਲੱਸ ਹੋਵੇ। ਅਤੇ ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਜੀ ਅਗਲਾ ਰਿਸ਼ਤਾ।
ਨਾਮ ਸਿੰਘ ਅੰਮ੍ਰਿਤਧਾਰੀ ਹੈ ਜੀ ਮੁੰਡਾ, ਬਠਿੰਡਾ ਸ਼ਹਿਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀ ਐਸ ਸੀ ਐਗਰੀਕਲਚਰ ਦੀ ਕੀਤੀ ਹੋਈ ਹੈ। ਤਿੰਨ ਭੈਣਾਂ ਨੇ, ਇੱਕ ਗੌਰਮੈਂਟ ਟੀਚਰ ਅਤੇ ਦੋ ਕੈਨੇਡਾ ਸਿਟੀਜ਼ਨ ਨੇ, ਭਰਾ ਕੋਈ ਨਹੀਂ। ਕੱਦ ਪੰਜ ਫੁੱਟ ਦਸ ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ ਪੰਜ ਅੱਠ ਸਤਾਨਵੇਂ ਦਾ ਜੀ। ਕੰਮ ਅੱਠ ਕਿੱਲੇ ਜ਼ਮੀਨ ਹੈ ਜੀ, ਸਰਕਾਰੀ ਐਗਰੀਕਲਚਰ ਡਿਵੈਲਪਮੈਂਟ ਅਫੀਸਰ ਆ ਮੁੰਡਾ, ਮਾਤਾ ਸਰਕਾਰੀ ਟੀਚਰ ਨੇ, ਰਿਟਾਇਰਡ ਨੇ। ਕੁੜੀ ਵਧੀਆ ਕੱਦ ਦੀ, ਪੜ੍ਹੀ ਲਿਖੀ ਹੋਵੇ, ਸੋਹਣੀ ਹੋਵੇ ਅਤੇ ਅੰਮ੍ਰਿਤਧਾਰੀ ਜਾਂ ਅੰਮ੍ਰਿਤ ਛਕ ਸਕਦੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਫਰੀਦਕੋਟ ਤੋਂ ਮੁੰਡਾ ਬਿਲੋਂਗ ਕਰਦਾ, ਪੋਸਟ ਗ੍ਰੈਜੂਏਸ਼ਨ ਦਾ ਡਿਪਲੋਮਾ ਕੀਤਾ ਹੋਇਆ। ਭੈਣ ਇੱਕ, ਭੈਣ ਕੋਈ ਨਹੀਂ, ਕੱਦ ਇੱਕ, ਭੈਣ ਕੋਈ ਨਹੀਂ, ਭਰਾ ਇੱਕ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਸਰਾਂ, ਡੇਟ ਆਫ ਬਰਥ ਉੱਨੀ ਸੌ ਨੜਿਨਵੇਂ ਦਾ ਜੀ। ਦਸ ਕਿੱਲੇ ਜ਼ਮੀਨ ਆ ਦੋਨੇ ਭਰਾਵਾਂ ਨੂੰ, ਕੈਨੇਡਾ ਸਿਟੀਜ਼ਨ ਆ ਜੀ ਮੁੰਡਾ। ਵੀਹ ਸਾਲ ਤੋਂ ਕੈਨੇਡਾ ਦੇ ਵਿੱਚ ਰਹਿੰਦਾ ਸਾਰਾ ਮੁੰਡਾ ਅਤੇ ਆਪਣਾ ਕਾਰੋਬਾਰ ਕੈਨੇਡਾ ਦੇ ਵਿੱਚ ਆਪਣਾ ਕਾਰੋਬਾਰ ਹੈ ਅਤੇ ਕੈਨੇਡਾ ਦੇ ਵਿੱਚ ਵੀਹ ਸਾਲ ਤੋਂ ਮੁੰਡਾ ਰਹਿੰਦਾ, ਕਾਫੀ ਟਾਈਮ ਹੋ ਗਿਆ। ਅਤੇ ਕਨ ਇੰਡੀਆ ਅਤੇ ਕੈਨੇਡਾ ਆਪਦੇ ਵਧੀਆ ਘਰ ਨੇ, ਮਤਲਬ ਇੱਧਰ ਵੀ ਅਤੇ ਉੱਧਰ ਵੀ। ਕੁੜੀ ਐਨ ਆਰ ਆਈ ਨੂੰ ਪਹਿਲ ਹੈ ਜਾਂ ਇੰਡੀਆ ਤੋਂ ਹੋਵੇ, ਜੇ ਕੁੜੀ ਕੁੜੀ ਇੰਡੀਆ ਤੋਂ ਹੈ ਤਾਂ ਨਰਸਿੰਗ ਕਰੀ ਹੋਵੇ ਅਤੇ ਅੰਮ੍ਰਿਤਧਾਰੀ ਗੁਰਸਿੱਖ ਪਰਿਵਾਰ ਹੋਵੇ। ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜਿਹੜਾ ਨੋਟ ਕਰੋ ਜੀ, ਕੈਨੇਡਾ ਤੋਂ ਹੈ ਜੀ ਅਗਲਾ ਰਿਸ਼ਤਾ। ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਮਕੈਨੀਕਲ ਇੰਜੀਨੀਅਰਿੰਗ ਦੀ ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਕੈਨੇਡਾ, ਭਰਾ ਕੋਈ ਨਹੀਂ, ਕੱਦ ਛੇ ਫੁੱਟ ਹੈ ਜੀ, ਕਾਸਟ ਜੱਟ ਸਿੱਖ, ਗੋਤ ਔਲਖ, ਡੇਟ ਆਫ ਬਰਥ ਬਾਰਾਂ ਉੱਨੀ ਸੌ ਸਤਾਨਵੇਂ ਦਾ ਜੀ। ਕੰਮ ਸਤਾਰਾਂ ਕਿੱਲੇ ਜ਼ਮੀਨ ਹੈ, ਕੈਨੇਡਾ ਪੀ ਆਰ ਹੈ ਜੀ ਮੁੰਡਾ, ਸਤਾਰਾਂ ਕਿੱਲੇ ਜ਼ਮੀਨ ਹੈ ਅਤੇ ਭਰਾ ਕੋਈ ਨਹੀਂ। ਕੁੜੀ ਸੋਹਣੀ ਅਤੇ ਵੈਲ ਐਜੂਕੇਟਡ ਹੋਵੇ, ਪਹਿਲ ਬੀ ਐਸ ਸਿੰਘ ਨਰਸਿੰਗ ਕਰੀ ਹੋਵੇ। ਅਤੇ ਪਰਿਵਾਰ ਦਾ ਨੰਬਰ ਲਾਲ ਪੱਟੀ ਦੇ ਵਿੱਚ ਦੋ ਦਿੱਤੇ ਹੋਏ ਨੇ, ਇੱਕ ਬਾਹਰਲਾ ਕੈਨੇਡਾ ਦਾ ਨੰਬਰ ਹੈ ਅਤੇ ਇੱਕ ਇੱਧਰ ਦਾ, ਦੋਨਾਂ 'ਤੇ ਕਾਲ ਜਾਂ WhatsApp 'ਤੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਜ਼ਿਲ੍ਹਾ ਫਰੀਦਕੋਟ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ I T I ਕੀਤੀ ਹੋਈ ਹੈ ਪਲੱਸ ਟੂ ਦੇ ਨਾਲ ਅਤੇ ਭੈਣ ਇੱਕ, ਭਰਾ ਇੱਕ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਪੱਚੀ ਸਾਲ ਦੀ ਉਮਰ ਹੈ ਜੀ ਮੁੰਡੇ ਦੀ। ਕੈਨੇਡਾ ਟੂਰਿਸਟ ਵੀਜ਼ਾ 'ਤੇ ਗਿਆ ਹੋਇਆ ਅਤੇ ਉੱਥੇ ਲਾਇਸੈਂਸ ਵਗੈਰਾ ਅਪਲਾਈ ਸਾਰਾ ਕੁਛ ਹੋ ਗਿਆ, ਲਾਇਸੈਂਸ ਮਿਲਿਆ ਹੋਇਆ ਉੱਥੇ ਅਤੇ ਟਰੱਕ ਡਰਾਈਵਰ ਹੈ ਜੀ। ਤੇਰ੍ਹਾਂ ਕਿੱਲੇ ਮੁੰਡੇ ਨੂੰ ਜ਼ਮੀਨ ਹੈ ਅਤੇ ਭਰਾ ਇੱਕ, ਅਤੇ ਕੁੜੀ ਕੈਨੇਡਾ ਪੀ ਆਰ ਹੋਵੇ, ਵਰਕ ਪਰਮਿਟ 'ਤੇ ਹੋਵੇ। ਅਤੇ ਬਾਕੀ ਆ ਤੇਰ੍ਹਾਂ ਕਿੱਲੇ ਭਰਾ ਇਹਨਾਂ ਨੇ ਲਿਖਾਇਆ ਵੀ ਦੋਨਾਂ ਨੂੰ ਆ ਤੇਰ੍ਹਾਂ ਕਿੱਲੇ ਜਾਂ ਤੇਰ੍ਹਾਂ ਤੇਰ੍ਹਾਂ ਕਿੱਲੇ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਕੁੜੀ ਕੈਨੇਡਾ ਪੀ ਆਰ ਹੋਵੇ ਅਤੇ ਵਰਕ ਪਰਮਿਟ 'ਤੇ ਹੋਵੇ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲ ਕਰੋ। ਅਗਲਾ ਰਿਸ਼ਤਾ ਨਿਊਜ਼ੀਲੈਂਡ ਤੋਂ ਹੈ ਜੀ। ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀ ਸੀ ਏ ਡਿਗਰੀ ਕੀਤੀ ਹੋਈ ਹੈ, ਬੀ ਸੀ ਏ ਡਿਗਰੀ ਕੀਤੀ ਹੋਈ ਹੈ ਨਿਊਜ਼ੀਲੈਂਡ ਤੋਂ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਉੱਨੀ ਸੌ ਚੁਰਾਨਵੇਂ ਦਾ ਜੀ। ਨਿਊਜ਼ੀਲੈਂਡ ਵਧੀਆ ਜੋਬ ਆ, ਛੇ ਕਿੱਲੇ ਜ਼ਮੀਨ ਆ ਦੋਨੇ ਭਰਾਵਾਂ ਨੂੰ। ਮਾਂ ਜਿਹੜੀ ਮੰਮੀ ਦੀ ਗੌਰਮੈਂਟ ਜੋਬ ਤੋਂ ਰਿਟਾਇਰਡ ਹੈ ਅਤੇ ਕੁੜੀ ਵਧੀਆ ਪਰਿਵਾਰ ਦੀ ਸਾਊ ਹੋਵੇ ਅਤੇ ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ।
ਨਾਮ ਸਿੰਘ, ਜ਼ਿਲ੍ਹਾ ਫਿਰੋਜ਼ਪੁਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀ ਏ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਇੱਕ ਮੈਰਿਡ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ ਤੇਰਾਂ ਛੇ ਪਚਾਨਵੇਂ ਦੀ ਹੈ ਜੀ। ਕੰਮ ਗੌਰਮੈਂਟ ਜੋਬ ਹੈ, ਮਾਲ ਪਟਵਾਰੀ ਹੈ ਮੁੰਡਾ। ਕੁੜੀ ਗੌਰਮੈਂਟ ਜੋਬ ਕਰਦੀ ਹੋਵੇ, ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਅੰਮ੍ਰਿਤਧਾਰੀ ਹੈ ਜੀ ਮੁੰਡਾ, ਪਤਾ ਫਿਰੋਜ਼ਪੁਰ ਸ਼ਹਿਰ ਤੋਂ ਹੈ ਜੀ ਮੁੰਡਾ ਅਤੇ ਮਾਸਟਰ ਇਨ ਇੰਗਲਿਸ਼ ਦੇ ਵਿੱਚ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਇੱਕ ਮੈਰਿਡ, ਕੱਦ ਪੰਜ ਫੁੱਟ ਗਿਆਰਾਂ ਪੰਜ ਫੁੱਟ ਅੱਠ ਇੰਚ ਸੋਰੀ, ਰਾਮਗੜੀਆ ਕਾਸਟ ਹੈ ਜੀ, ਗੋਤ ਮਠਾੜੂ, ਡੇਟ ਆਫ ਬਰਥ ਅਠਾਈ ਬਾਰਾਂ ਉੱਨੀ ਸੌ ਛਿਆਨਵੇਂ ਦਾ ਜੀ। Cattle feed industry, pellet mills and oil mills ਆ ਜਿਹੜੀ ਇਹਨਾਂ ਦੀ ਖੁਦ ਦੀਆਂ ਨੇ ਅਤੇ ਕੁੜੀ ਗੁਰਸਿੱਖ ਪਰਿਵਾਰ ਤੋਂ ਹੋਵੇ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੋਣ, ਪੜ੍ਹੀ ਲਿਖੀ ਜਿਹੜੀ ਕੁੜੀ ਦਾ ਰਿਸ਼ਤਾ ਇਹਨਾਂ ਨੂੰ ਚਾਹੀਦਾ ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਮਲੇਰਕੋਟਲਾ ਤੋਂ ਜਿਹੜਾ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈ। ਭੈਣ ਤਿੰਨ ਨੇ, ਤਿੰਨੇ ਮੈਰਿਡ ਨੇ, ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਗੋ ਕਾਸਟ ਹੈ ਜਿਹੜੀ ਜੱਟ ਅਤੇ ਗੋਤ ਬੋਪਾਰਾਏ। ਡੇਟ ਆਫ ਬਰਥ ਉੱਨੀ ਸੌ ਬਾਨਵੇਂ ਦਾ ਜੀ ਮੁੰਡੇ ਦਾ। ਕੰਮ ਪੰਜ ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ ਅਤੇ ਫਾਰਮਰ ਦਾ ਅਤੇ ਖੁਦ ਦਾ ਆਪਣਾ ਬਿਜ਼ਨਸ ਆ, ਸਵੀਟਸ ਸ਼ੋਪ ਹੈ ਅਤੇ ਹੋਟਲ। ਘਰੇਲੂ ਕੁੜੀ ਦਾ ਜਿਹੜਾ ਰਿਸ਼ਤਾ ਚਾਹੀਦਾ, ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਮਲੇਰਕੋਟਲਾ ਏਰੀਏ ਤੋਂ ਬਿਲੋਂਗ ਕਰਦੇ ਨੇ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ। ਮੇਰੇ ਹਿਸਾਬ ਨਾਲ ਪੰਜ ਰਿਸ਼ਤੇ ਰਹਿ ਗਏ, ਵੀਡੀਓ the and ਕਰਦੇ ਹਾਂ ਅਤੇ ਵੀਡੀਓ ਨੂੰ ਬਿਲਕੁਲ ਲਾਸਟ ਤੱਕ ਜ਼ਰੂਰ ਦੇਖਿਓ ਜੀ। ਦੋ ਚਾਰ ਗੱਲਾਂ ਬਾਤਾਂ ਕਰਕੇ ਫਿਰ ਐਂਡ ਕਰਾਂਗੇ। ਨਾਮ ਸਿੰਘ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਜਿਹੜੀ ਬੀ ਬਿਜ਼ਨਸ ਐਡਮਿਨਿਸਟ੍ਰੇਸ਼ਨ ਅਤੇ ਹੰਬਲੇ ਕਾਲਜ ਤੋਂ ਕੀਤੀ ਹੋਈ ਆ। ਭੈਣ ਮੈਰਿਡ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਗੋਤ ਖਹਿਰਾ, ਸੱਤ ਨੌ ਸਤਾਨਵੇਂ ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਵਰਕ ਪਰਮਿਟ 'ਤੇ ਮੁੰਡਾ, ਟਰੱਕ ਐਂਡ ਕੋਚ ਟੈਕਨੀਸ਼ੀਅਨ ਹੈ ਵਿਦ ਲਾਇਸੈਂਸ ਅਤੇ ਕੁੜੀ ਕੈਨੇਡਾ ਪੀ ਆਰ ਹੋਵੇ। ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦੇ ਜਿਹੜੇ ਨੇੜੇ ਦੇ ਹੀ ਇਹਨਾਂ ਨੂੰ ਫੋਨ ਕਰਨ ਭਾਈ ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਫਗਵਾੜਾ ਕਪੂਰਥਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪੋਸਟ ਗ੍ਰੈਜੂਏਸ਼ਨ ਕੀਤੀ ਹੋਈ ਹੈ। ਭੈਣਾਂ ਦੋ ਮੈਰਿਡ ਨੇ, ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ ਇੱਕ ਪੰਜ ਚੁਰਾਨਵੇਂ ਦੀ ਹੈ ਜੀ। ਕੰਮ ਆ ਜਿਹੜਾ ਡਿਸਟ੍ਰਿਕਟ ਮੈਨੇਜਰ ਹੈ ਸੇਵਾ ਕੇਂਦਰ ਹੁਸ਼ਿਆਰਪੁਰ ਡਿਸਟ੍ਰਿਕਟ ਦਾ ਅਤੇ ਸੈਲਰੀ ਜਿਹੜੀ ਪੰਜਾਹ ਹਜ਼ਾਰ ਤੋਂ ਪਲੱਸ ਹੈ, ਸੈਮੀ ਗੌਰਮੈਂਟ, ਅਤੇ ਪੰਜ ਸਾਢੇ ਪੰਜ ਕਿੱਲੇ ਜ਼ਮੀਨ ਹੈ ਜੀ, ਪੰਦਰਾਂ ਕਿੱਲੇ ਠੇਕੇ 'ਤੇ ਨੇ, ਐਨੂਅਲ ਇਨਕਮ ਬਾਰਾਂ ਤੋਂ ਪੰਦਰਾਂ ਲੱਖ ਰੁਪਈਆ ਜੀ। ਮਾਂ ਬਾਪ ਨਹੀਂ ਹੈ, ਵਧੀਆ ਸਰ ਪਰਿਵਾਰ ਹੈ, ਮਤਲਬ ਕੁੜੀ ਦਾ ਵਧੀਆ ਪਰਿਵਾਰ ਹੋਵੇ, ਕੁੜੀ ਸੋਹਣੀ ਹੋਵੇ, ਪੰਜਾਬ ਤੋਂ ਕੋਈ ਵੀ ਏਰੀਆ ਜਿਹੜਾ ਇਹਨਾਂ ਨੂੰ ਸੂਟ ਹੈ, ਕੋਈ ਕਿਸੇ ਵੀ ਏਰੀਏ ਤੋਂ ਹੋਵੇ ਅਤੇ ਭਾਵੇਂ ਜੋਬ ਕਰਦੀ ਹੋਵੇ ਕੁੜੀ। ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਗੁਰਸਿੱਖ ਪਰਿਵਾਰ ਹੈ ਜੀ, ਜ਼ਿਲ੍ਹਾ ਜਲੰਧਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ C B S E commerce ਅਤੇ ਬਿਜ਼ਨਸ ਐਚ ਆਰ ਕੈਨੇਡਾ ਤੋਂ ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਯੂ ਐਸ ਏ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ। ਕੱਦ ਛੇ ਫੁੱਟ, ਕਾਸਟ ਸੁਨਿਆਰ, ਗੋਤ ਕਟੋਰੀਆ, ਡੇਟ ਆਫ ਬਰਥ ਨੌ ਦੋ ਹਜ਼ਾਰ ਦੇ ਜੀ। ਕੰਮ ਕੈਨੇਡਾ ਪੀ ਆਰ ਹੈ ਜੀ ਮੁੰਡਾ, ਏਅਰ ਕੈਨੇਡਾ ਦੇ ਵਿੱਚ ਜਿਹੜਾ ਏਅਰਪੋਰਟ ਦੇ ਉੱਤੇ ਜੋਬ ਕਰਦਾ ਅਤੇ ਓਨਿੰਗ ਆਪਣਾ ਕੰਸਟਰਕਸ਼ਨ ਦੀ ਜਿਹੜੀ ਕੰਪਨੀ ਹੈ ਯੂ ਐਸ ਏ ਦਾ ਜਿਹੜਾ ਦਸ ਸਾਲ ਦਾ ਵੀਜ਼ਾ ਲੱਗਿਆ ਹੋਇਆ ਮੁੰਡੇ ਦਾ। ਕੁੜੀ ਦਾ ਕੱਦ ਪੰਜ ਫੁੱਟ ਛੇ ਇੰਚ ਹੋਵੇ, ਯੂ ਐਸ ਏ ਜਾਂ ਕੈਨੇਡਾ ਪੀ ਆਰ ਵਾਲੇ ਹੀ ਸੰਪਰਕ ਕਰਨ। ਜਾਂ ਤਾਂ ਕੁੜੀ ਯੂ ਐਸ ਏ ਪੱਕੀ ਹੋਵੇ ਜਾਂ ਕੈਨੇਡਾ ਦੇ ਵਿੱਚ ਪੀ ਆਰ ਵਧੀਆ ਪੱਕੀ, ਉਹੀ ਪਰਿਵਾਰ ਇਹਨਾਂ ਨੂੰ ਸੰਪਰਕ ਕਰਨ। ਐਮ ਬੀ ਮਾਫ, ਮੈਰਿਜ ਬਿਊਰੋ ਵਾਲੇ ਫੋਨ ਨਾ ਕਰਨ ਜੀ। ਲਾਲ ਪੱਟੀ ਦੇ ਵਿੱਚ ਇੱਕ ਬਾਹਰਲਾ ਨੰਬਰ ਅਤੇ ਇੱਕ ਇੰਡੀਅਨ, ਦੋਨਾਂ 'ਤੇ WhatsApp 'ਤੇ ਜਾਂ ਕਾਲਿੰਗ ਕਰਕੇ ਗੱਲਬਾਤ ਕਰ ਸਕਦੇ ਹੋ ਜੀ। ਸੋ ਆ ਇੱਕ ਅਗਲਾ ਰਿਸ਼ਤਾ ਨਾਮ ਸਿੰਘ, ਸ੍ਰੀ ਮੁਕਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਮਾਸਟਰ ਇਨ ਸਾਈਕੋਲੋਜੀ ਇੰਡੀਆ ਤੋਂ, diploma in human resource management Canada ਤੋਂ ਇਹ ਪੜ੍ਹਾਈ ਜਿਹੜੀ ਮੁੰਡੇ ਨੇ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ। ਕੱਦ ਛੇ ਫੁੱਟ ਚਾਰ ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ ਇੱਕ ਪਚਾਨਵੇਂ ਦਾ ਜੀ। ਕੰਮ ਕੈਨੇਡਾ ਪੀ ਆਰ ਹੈ ਜੀ। ਇਹ ਵੀ ਮੁੰਡਾ ਟਰੱਕ ਓਨਰ ਆ ਅਤੇ ਉੱਥੋਂ ਆਪਰੇਟਰ ਵੀ ਆਪ ਹੀ ਖੁਦ ਕਰਦੇ ਨੇ, ਖੁਦ ਆਪ ਮਾਲਕ ਨੇ ਟਰੱਕ ਦੇ। ਕੁੜੀ ਦਾ ਕੱਦ ਘੱਟੋ ਘੱਟ ਪੰਜ ਫੁੱਟ ਪੰਜ ਇੰਚ ਹੋਵੇ, ਵਰਕ ਪਰਮਿਟ, ਪੀ ਆਰ ਜਾਂ ਸਟੂਡੈਂਟ ਵੀਜ਼ਾ 'ਤੇ ਕੁੜੀ ਉੱਥੇ ਹੋਵੇ ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ। ਸੋ ਅੱਜ ਦੇ ਇਹ ਇਕੱਤੀ ਰਿਸ਼ਤੇ ਸੀਗੇ ਜੀ। ਜੋ ਵੀ ਤੁਸੀਂ ਆਪਣੇ ਇਸ ਰਿਸ਼ਤੇ ਦੇ ਪਸੰਦ ਆਇਆ ਜੋ ਰਿਸ਼ਤਾ ਤੁਹਾਨੂੰ, ਉਹਦੀ ਸਕਰੀਨਸ਼ਾਟ ਲੈਤੀ ਹੈ, ਤੁਸੀਂ ਉਸ ਪਰਿਵਾਰ ਨਾਲ ਵੀਡੀਓ ਪੂਰੀ ਹੋਣ 'ਤੇ ਗੱਲਬਾਤ ਕਰ ਸਕਦੇ ਹੋ ਜਾਂ ਵੀਡੀਓ ਦੇ ਦੁਬਾਰਾ ਜਾ ਕੇ ਵੀਡੀਓ ਨੂੰ ਰੋਕ ਕੇ ਉੱਥੇ ਨੰਬਰ ਪਰਿਵਾਰ ਦਾ ਨੋਟ ਕਰਕੇ ਗੱਲਬਾਤ ਕਰ ਸਕਦੇ ਹੋ। ਅਤੇ ਬਾਕੀ ਜਿਨ੍ਹਾਂ ਨੇ ਵੀ ਰਿਸ਼ਤਾ ਜੋੜਨਾ ਹੈ, ਉਹ ਪੂਰੀ ਦੇਖ ਰੇਖ ਕਰਕੇ ਆਪਣਾ ਰਿਸ਼ਤਾ ਜੋੜਨ, ਅਤੇ ਜਿਨ੍ਹਾਂ ਨੇ ਐਡ ਪਵਾਉਣੀ ਹੈ, ਜੋ ਨੰਬਰ ਸਕਰੀਨ ਦੇ ਹੇਠਾਂ ਪੀਲੀ ਪੱਟੀ ਦੇ ਵਿੱਚ ਆ ਰਿਹਾ ਸੀ ਐਡ ਦੇ ਟਾਈਮ, ਉਹਦੇ 'ਤੇ ਤੁਸੀਂ ਜਿਹੜਾ ਪਰਿਵਾਰ ਨਾਲ ਪਰਿਵਾਰ ਦੇ ਨੰਬਰ ਸਮੇਤ ਜਿਹੜਾ ਰਿਸ਼ਤਾ ਐਡ ਪਵਾ ਸਕਦੇ ਹੋ। ਅਤੇ ਬਾਕੀ ਜਿਸ ਤਰ੍ਹਾਂ ਤੁਸੀਂ ਆਪਣੇ ਸਾਡਾ ਵਿਆਹ ਮੈਰਿਜ ਬਿਊਰੋ ਵਾਲੇ ਚੈਨਲ ਨੂੰ ਪਿਆਰ ਦਿੱਤਾ, ਬਹੁਤ ਬਹੁਤ ਧੰਨਵਾਦ। ਪਹਿਲਾਂ ਤਾਂ ਆਪਣੇ ਲਗਭਗ ਸੱਤਰ ਹਜ਼ਾਰ ਦੇ ਨੇੜੇ ਸਬਸਕ੍ਰਾਈਬਰ ਪਹੁੰਚਣ ਵਾਲੇ ਨੇ। ਇਹਦੇ ਉੱਤੇ ਆਪਾਂ ਇਸੇ ਤਰ੍ਹਾਂ ਹੀ ਆਪਣਾ ਪ੍ਰੋਗਰਾਮ ਜਾਰੀ ਰੱਖਾਂਗੇ ਰਿਸ਼ਤਿਆਂ ਦਾ, ਰਿਸ਼ਤਿਆਂ ਦੇ ਅਕੋਰਡਿੰਗ ਜੋ ਵੀ ਐਡ ਪਵਾਉਣੀ ਹੈ ਤੁਸੀਂ, ਤੁਹਾਨੂੰ ਦੱਸ ਹੀ ਚੁੱਕੇ ਹਾਂ, ਹੈ ਨਾ। ਅਤੇ ਬਾਕੀ ਜੋ ਇਹ ਚੈਨਲ ਤੁਸੀਂ ਦੇਖ ਰਹੇ ਹੋ ਯੂਟਿਊਬਰ ਸਰਦਾਰ, ਇਹ ਚੈਨਲ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿਸ ਤਰ੍ਹਾਂ ਆਪਾਂ ਨੇ ਇਸ ਚੈਨਲ ਨੂੰ ਤੁਸੀਂ ਪਿਆਰ ਦਿੱਤਾ, ਉਸੇ ਤਰ੍ਹਾਂ ਤੁਸੀਂ ਇਸ ਚੈਨਲ ਨੂੰ ਵੀ ਪਿਆਰ ਦੇਵੋਗੇ। ਯੂਟਿਊਬਰ ਸਰਦਾਰ ਦੇ ਨਾਂ ਦੇ ਉੱਤੇ ਇਹ ਜੋ ਮੇਰੀ ਪ੍ਰੋਫਾਈਲ ਪਿਕ ਲੱਗੀ ਹੋਈ ਹੈ, ਇਹਨੂੰ ਜਾ ਕੇ ਹੁਣ ਤੁਸੀਂ ਚੈਨਲ ਦੇ ਉੱਪਰ ਜਾ ਕੇ ਚੈਨਲ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਾ ਬਟਨ ਦਬਾ ਕੇ ਰੱਖੋ। ਇਹਦੇ ਉੱਤੇ ਆਪਾਂ ਪਰਸਨਲ ਲਾਈਫ ਜਾਂ ਕੋਈ ਬਲੋਗਿੰਗ, ਕੋਈ ਵੀ ਆਪਾਂ ਐਕਟੀਵਿਟੀ ਜਿਹੜੀ ਚੱਲਦੀ ਹੈ, ਉਹ ਆਪਾਂ ਇਹਦੇ 'ਤੇ ਅਪਲੋਡ ਕਰਿਆ ਕਰਾਂਗੇ। ਸੋ ਆਸ ਕਰਦਾ ਮੈਨੂੰ ਕਿ ਇਸ ਚੈਨਲ ਨੂੰ ਵੀ ਤੁਸੀਂ ਉਸੇ ਤਰ੍ਹਾਂ ਹੀ ਪਿਆਰ ਦਿਓਗੇ ਅਤੇ ਜਿਨ੍ਹਾਂ ਨੂੰ ਪ੍ਰੋਗਰਾਮ ਵਧੀਆ ਲੱਗਦਾ, thank you, ਧੰਨਵਾਦ ਜੀ।